ਕਿ ਤਿਰੰਗੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਸਾਡਾ ਸਾਡੇ ਦੇਸ਼ ਦਾ ਆਨ ਬਾਨ ਸ਼ਾਨ ਤਿਰੰਗਾ ਵਾ, ਤੇ ਅੱਜ ਉਹੀ ਝੰਡਾ ਜਿਹੜੀ ਕੀ ਹੈ ਕਿੱਦਾਂ ਬੁਰੀ ਹਾਲਤ ਉਸਦੀ ਹੋਈ ਹੈ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੇ ਜਾਨ ਦਿੱਤੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਦੇਖ ਸਕਦੇ ਹੋ ਕਿ ਉਸ ਦਾ ਹੀ ਪ੍ਰਸ਼ਾਸਨ ਦੇ ਵੱਲੋਂ ਧਿਆਨ ਨਹੀਂ ਰੱਖਿਆ ਗਿਆ। ਬਹੁਤ ਹੀ ਸ਼ਰਮਨਾਕ ਗੱਲ ਜਿਹੜੀ ਹੈ ਅੱਜ Ludhiana ਦੇ ਵਿੱਚ ਸਾਹਮਣੇ ਆਈ ਹੈ। ਜੀ ਇਸ ਵਕਤ ਮੈਂ Ludhiana ਦੇ ਜਗਰਾਉਂ ਪੁੱਲ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਇੱਕ ਤਸਵੀਰ ਜ਼ਰੂਰ ਦਿਖਾਉਣਾ ਚਾਹਾਂਗਾ ਕਿ ਤਿਰੰਗੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਸਾਡਾ ਸਾਡੇ ਦੇਸ਼ ਦਾ ਆਨ ਬਾਨ ਸ਼ਾਨ ਤਿਰੰਗਾ ਵਾ, ਉਸ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕਿ ਹੈ ਫਟਿਆ ਹੋਇਆ ਨਜ਼ਰ ਆ ਰਿਹਾ ਵਾ। ਜਿਸ ਤਿਰੰਗੇ ਦੇ ਪਿੱਛੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੇ ਜਾਨ ਦਿੱਤੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਤੇ ਅੱਜ ਉਹੀ ਝੰਡਾ ਜਿਹੜੀ ਕੀ ਹੈ ਸਾਡਾ ਝੰਡਾ, ਨੈਸ਼ਨਲ ਝੰਡਾ, ਦੇਖ ਸਕਦੇ ਹੋ ਕਿੱਦਾਂ ਬੁਰੀ ਹਾਲਤ ਉਸਦੀ ਹੋਈ ਹੈ। ਹਾਲਾਂਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਮਾਂ ਕਰੀਬ ਬਾਰਾਂ ਵੱਜ ਚੁੱਕੇ ਨੇ ਤੇ ਲੋਕ ਇੱਥੋਂ ਜਾ ਆਉਂਦੇ ਜਾਂਦੇ ਪਏ ਨੇ, ਨਿਗਾਹ ਵੀਡੀਓ ਵਗੈਰਾ ਬਣਾ ਰਹੇ ਨੇ, ਸਾਰਿਆਂ ਨੂੰ ਦਿਖਾਈ ਦੇ ਰਿਹਾ, ਪਰ ਕਾਰਪੋਰੇਸ਼ਨ ਨੂੰ ਹੁਣ ਆ ਕੇ ਦਿਖਿਆ ਹੋਇਆ। ਦੇਖ ਸਕਦੇ ਹੋ ਕਾਰਪੋਰੇਸ਼ਨ ਦੇ ਮੁਲਾਜ਼ਮ, ਤੁਸੀਂ ਦੇਖ ਸਕਦੇ ਹੋ ਹਾਲਾਤ ਕਿੰਨਾ ਕੁ ਮਾੜੇ ਹੋਏ ਪਏ ਨੇ ਝੰਡੇ ਦੇ, ਤੇ ਸਵੇਰ ਤੋਂ ਲੈ ਕੇ ਜਾਂ ਕੱਲ੍ਹ ਤੋਂ ਲੈ ਕੇ ਕਿਸੇ ਨੂੰ ਕਿਸੇ ਦੇ ਵੱਲ ਧਿਆਨ ਨਹੀਂ ਗਿਆ ਇਸ ਝੰਡੇ ਵੱਲ, ਕਿਉਂਕਿ ਸਾਡੀ ਜਿਹੜੀ ਇਹ ਨੈਸ਼ਨਲ ਫਲੈਗ ਆ ਸਾਡਾ, ਇਸ ਦੇ ਉੱਤੇ ਕੋਈ ਵੀ ਜਿਹੜੇ ਕੀ ਅਧਿਕਾਰੀ ਦੇ ਵੱਲੋਂ ਧਿਆਨ ਨਹੀਂ ਰੱਖਿਆ ਗਿਆ। ਇਹ ਤਸਵੀਰ ਜਿਹੜੀ ਕੀ ਹੈ ਬਹੁਤ ਹੀ ਲਾਜ਼ਮੀ ਦਿਖਾਉਣ ਵਾਲੀ ਸੀ ਹੈਗੀ ਹੈ ਤੁਹਾਨੂੰ, ਕਿਉਂਕਿ ਸਾਨੂੰ ਜਾਗਰੂਕ ਕਰਨਾ ਪੈਂਦਾ ਵਾ, ਪ੍ਰਸ਼ਾਸਨ ਨੂੰ ਜਾਗਰੂਕ ਕਰਨਾ ਪੈਂਦਾ ਲੋਕਾਂ ਨੂੰ, ਕਿਉਂਕਿ ਸਾਡਾ ਨੈਸ਼ਨਲ ਫਲੈਗ ਹੈ ਇੰਡੀਆ ਦਾ, ਭਾਰਤ, ਜਿਸ ਨੂੰ ਅਸੀਂ ਭਾਰਤ ਮਾਤਾ ਦੇ ਨਾਂ ਤੇ ਅਸੀਂ ਸਲੂਟ ਵੀ ਮਾਰਦੇ ਹਾਂ ਹਰੇ, ਤੇ ਇਸ ਦੇ ਪਿੱਛੇ ਕਈਆਂ ਨੇ, ਕਈ ਸ਼ਹੀਦਾਂ ਨੇ ਜਾਨ ਦਿੱਤੀ ਹੈ, ਤੇ ਉਹੀ ਅੱਜ ਦੇਖ ਸਕਦੇ ਹੋ ਕਿ ਉਸ ਦਾ ਹੀ ਪ੍ਰਸ਼ਾਸਨ ਦੇ ਵੱਲੋਂ ਧਿਆਨ ਨਹੀਂ ਰੱਖਿਆ ਗਿਆ। ਹਵਾ ਦੇ ਹਵਾ ਤੇਜ਼ ਹੋਣ ਕਾਰਨ ਜਿਹੜਾ ਇਹ ਇਹ ਫਲੈਗ ਜਿਹੜਾ ਖਰਾਬ ਹੋਇਆ ਵਾ, ਤੇ ਤੁਸੀਂ ਦੇਖ ਪਾ ਰਹੇ ਹੋ ਕਿ ਹੁਣੇ ਹੀ ਦਸ ਦਸ ਤੋਂ ਪੰਜ ਮਿੰਟ ਹੋਏ ਆ ਪ੍ਰਸ਼ਾਸਨ ਇੱਥੇ ਪਹੁੰਚਿਆ ਵਾ, ਤੇ ਨਾਲ ਹੀ ਜਨਰੇਟਰ ਲਾ ਕੇ ਉਹਨਾਂ ਨੇ ਇਸ ਨੂੰ ਝੰਡੇ ਨੂੰ ਨੀਚੇ ਉਤਾਰਿਆ ਵਾ। ਸਾਡਾ ਨੈਸ਼ਨਲ ਫਲੈਗ ਆ, ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਜਿਨ੍ਹਾਂ ਨੇ ਦੇਸ਼ ਲਈ ਆਪਣੀ ਜਾਨ ਵੀ ਦੇ ਦਿੱਤੀ ਬਿਨਾਂ ਕੁਝ ਸੋਚੇ ਸਮਝੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਜੋ ਕਿ ਸਾਡੇ ਸਾਡਾ ਭਾਰਤ ਬਿਲਕੁਲ ਗੁਲਾਮ ਸੀਗਾ, ਜਾਨ ਦਿੱਤੀ, ਪਰ ਕਿਤੇ ਨਾ ਕਿਤੇ ਅਸੀਂ ਝੰਡੇ ਦੀ ਰਖਵਾਲੀ ਨਹੀਂ ਕਰ ਪਾਏ। ਇਹ ਬੜੀ ਸ਼ਰਮਨਾਕ ਗੱਲ ਜਿਹੜੀ ਕੀ ਹੈ ਪ੍ਰਸ਼ਾਸਨ ਦੇ ਨੂੰ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਝੰਡਾ ਜਿਹੜਾ ਇੱਥੋਂ ਗ੍ਰੀਨ ਤੋਂ ਵੀ ਫਟ ਗਿਆ, ਇੱਥੋਂ ਵਿਚਕਾਰ ਵੀ ਫਟ ਗਿਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਪ੍ਰਸ਼ਾਸਨ ਹੁਣ ਇੱਥੇ ਪਹੁੰਚਿਆ ਹੋਇਆ, ਹੁਣ ਇਸ ਨੂੰ ਉਤਾਰ ਰਿਹਾ ਵਾ। ਉਤਾਰਨ ਦੇ ਦੌਰਾਨ ਕੀ ਪ੍ਰਸ਼ਾਸਨ ਦੀ ਇਸ ਦੀ ਉੱਤੇ ਨਿਗਾਹ ਨਹੀਂ ਪਈ ਸੀ? ਕੀ ਸਾਰਾ ਮਾਮਲਾ ਹੈਗਾ ਵਾ? ਕਿਉਂਕਿ ਬਹੁਤ ਹੀ ਸ਼ਰਮਨਾਕ ਗੱਲ ਜਿਹੜੀ ਹੈ ਅੱਜ Ludhiana ਦੇ ਵਿੱਚ ਸਾਹਮਣੇ ਆਈ ਹੈ। ਇਹ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਜੋ ਕਿ ਹੁਣ ਝੰਡੇ ਨੂੰ ਉਤਾਰਦੇ ਹੋਏ ਨਜ਼ਰ ਆ ਰਹੇ ਨੇ। ਕੀ ਪ੍ਰਸ਼ਾਸਨ ਕਿੰਨੀ ਕੁ ਦੇਰ ਸੁੱਤਾ ਰਹੇਗਾ, ਪ੍ਰਸ਼ਾਸਨ ਕਿੰਨੀ ਕੁ ਦੇਰ ਕਦੋਂ ਜਾਗੇਗਾ ਪ੍ਰਸ਼ਾਸਨ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੈਗਾ। ਪਰ ਇਹਦਾ ਸਵਾਲ ਜਿਹੜਾ ਕੀ ਹੈ ਇਹ ਕਾਰਪੋਰੇਸ਼ਨ ਨੂੰ ਦੇਣਾ ਹੀ ਪਏਗਾ। ਇਹ ਕੀ ਮਾਮਲਾ ਸਰ, ਝੰਡਾ ਜਿਹੜਾ ਨੈਸ਼ਨਲ ਫਲੈਗ ਜਿਹੜਾ ਫਟ ਗਿਆ ਅੱਜ?
ਵੀਰੇ, ਉਹ ਕਹਿ ਨਹੀਂ ਸਕਦੇ ਹੈਗੇ, ਹਵਾ ਦੇ ਨਾਲ ਹੋ ਗਿਆ ਹੋਣਾ ਵੀਰੇ।
ਹਾਂਜੀ ਹਾਂਜੀ ਤੇ ਸਰ, ਕਿਸੇ ਦਾ ਧਿਆਨ ਨਹੀਂ ਪਿਆ ਹੈਗਾ? ਕੱਲ ਦਾ ਇਹ ਜਿਹੜਾ ਝੰਡਾ ਫਟਿਆ ਹੋਇਆ ਨੀਚੇ ਆ ਗਿਆ।
ਪਤਾ ਨਹੀਂ ਵੀਰੇ।
ਤੁਹਾਡਾ ਕੀ ਸ਼ੁਭ ਨਾਮ ਹੈ?
ਹਾਂਜੀ।
ਤੁਹਾਡਾ ਸ਼ੁਭ ਨਾਮ ਕੀ ਹੈ?
ਕੇਸ਼ਵ।
ਹੈ?
ਕੇਸ਼ਵ ਜੀ।
ਕਿਹੜਾ ਡਿਪਾਰਟਮੈਂਟ ਤੋਂ? ਕਿਹੜੇ ਡਿਪਾਰਟਮੈਂਟ ਤੋਂ? ਹਾਂਜੀ, ਕਿਹੜੇ ਡਿਪਾਰਟਮੈਂਟ?
ਹਾਂਜੀ। ਕਾਰਪੋਰੇਸ਼ਨ ਤੋਂ ਵੀਰੇ।
ਕਿਹੜਾ ਅਹੁਦਾ ਵਾ?
ਅਸੀਂ ਤਾਂ ਵੀਰੇ ਬੇਲਦਾਰ ਆ, ਤੁਸੀਂ ਦੱਸੋ?
ਬੇਲਦਾਰ ਹੋ?
ਹਾਂਜੀ।
ਤੇ ਹੁਣ ਝੰਡੇ ਨੀਚੇ ਉਤਾਰਿਆ ਜਾ ਰਿਹਾ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਜੁੜੇ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।